ਸਾਹਿਬ ਜਾਓਗੇ। ਜਦੋਂ ਪਾਤਸ਼ਾਹ ਉੱਥੋਂ ਵਾਪਸ ਆਏ, ਯੂਪੀ ਤੋਂ ਆਉਂਦਿਆਂ, ਨਾਨਕਮਤਾ ਸਾਹਿਬ ਤੋਂ ਆਉਂਦਿਆਂ ਇੱਕ ਸ਼ਹਿਰ ਆਉਂਦਾ ਅੱਜ ਵੀ ਹੈ, ਉਹ ਮੁਸਲਮਾਨਾਂ ਦਾ ਸ਼ਹਿਰ ਹੈ ਪੂਰਾ, ਸਭ ਤੋਂ ਵੱਡੀ ਇਸਲਾਮਿਕ ਯੂਨੀਵਰਸਿਟੀ ਹੈ ਉੱਥੇ, ਉਹਦਾ ਨਾਮ ਹੈ ਦਿਓਬੰਦ। ਉਹ ਦਿਓਬੰਦ ਕਦੇ ਜੰਗਲ ਦਾ ਇਲਾਕਾ ਸੀ, ਜਿੱਥੇ ਅੱਜ ਬਹੁਤ ਵੱਡਾ ਸ਼ਹਿਰ। ਉੱਥੇ ਸਾਧੂ ਫਕੀਰ ਇੱਕ ਮੁਸਲਮਾਨ ਰਹਿੰਦਾ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉੱਥੇ ਪੜਾਅ ਕੀਤਾ, ਰੁਕੇ, ਅੰਮ੍ਰਿਤ ਵੇਲਾ ਹੋਇਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਿੱਖ ਭਾਈ ਬਿਧੀ ਚੰਦ ਸਾਹਿਬ ਚੌਂਕੜਾ ਮਾਰ ਕੇ ਬਾਣੀ ਪੜ੍ਹਦੇ। ਜਪਜੀ ਸਾਹਿਬ ਪੜ੍ਹਨ ਤੋਂ ਬਾਅਦ ਅੱਗੇ ਗੁਰਸਿੱਖਾਂ ਦਾ ਨੇਮ ਸੀ, ਜਿਹੜੀ ਬਾਣੀ ਯਾਦ ਯਾਦ ਹੋਣੀ ਉਹ ਪੜ੍ਹੀ ਜਾਣੀ, ਜਿਹੜੇ ਸ਼ਬਦ ਯਾਦ ਉਹਨਾਂ ਦਾ ਜਾਪ ਕਰੀ ਜਾਣਾ। ਇਹ ਗੁਰਸਿੱਖਾਂ ਦਾ ਨੇਮ ਸੀ। ਤਾਈਓ ਤੁਸੀਂ ਵੇਖੋਗੇ ਸੁੰਦਰ ਗੁਟਕੇ ਵਿੱਚ ਇੱਕ ਬਾਣੀ ਹੈ, ਉਹਦਾ ਨਾਮ ਹੈ ਸ਼ਬਦ ਹਜ਼ਾਰੇ। ਅੱਛਾ, ਸ਼ਬਦ ਹਜ਼ਾਰੇ ਕੋਈ ਬਾਣੀ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਮਾਫ ਕਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸ਼ਬਦ ਹਜ਼ਾਰੇ ਕੋਈ ਬਾਣੀ ਨਹੀਂ ਹੈ, ਕੋਈ ਸਰਲੇਖ ਨਹੀਂ ਹੈ। ਉਹ ਸ਼ਬਦ ਹਜ਼ਾਰੇ ਉਹ ਬਾਣੀ ਹੈ ਜਿਹੜੇ ਪਹਿਲੇ ਪੁਰਾਤਨ ਗੁਰਸਿੱਖ ਬੰਦਗੀ ਵਾਲੇ ਜਿਹੜੇ ਸ਼ਬਦ ਯਾਦ ਹੁੰਦੇ ਸੀ ਉਹ ਪੜ੍ਹਦੇ ਰਹਿੰਦੇ ਸੀ। ਅੱਗੇ ਫਿਰ ਗੁਟਕੇ ਛਾਪਣ ਵਾਲਿਆਂ ਨੇ ਉਹ ਸ਼ਬਦ ਸੁਣ ਸੁਣ ਕੇ ਅੰਕਿਤ ਕਰਤੇ, ਉਹਦਾ ਨਾਮ ਰੱਖਦਾ ਵੀ ਸ਼ਬਦ ਹਜ਼ਾਰੇ, ਜਿਹੜੀ ਬਾਣੀ ਯਾਦ ਹੈ, ਅਰਦਾਸ ਬੇਨਤੀ ਰੂਪ ਸ਼ਬਦ। ਜੀਉ ਡਰਤ ਹੈ ਆਪਣਾ ਕੈਸੋ ਕਰੀ ਪੁਕਾਰ, ਦੁੱਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਤੂੰ ਸੁਲਤਾਨ ਕਹਾਂ ਹੋ ਮੀਆਂ ਤੇਰੀ ਕਵਨ ਵਡਾਈ, ਜੋ ਤੂੰ ਦੇ ਸੋ ਕਹਾਂ ਸੁਆਮੀ ਮੈਂ ਮੂਰਖ ਕਹਿ ਨਾ ਜਾਈ। ਇਹ ਸ਼ਬਦ ਏਦਾਂ ਗੁਰੂ ਕੇ ਸਿੱਖਾਂ ਨੂੰ ਜਿਹੜੀ ਬਾਣੀ ਯਾਦ ਹੁੰਦੀ ਸੀ ਉਹ ਸਾਰਾ ਦਿਨ ਪੜ੍ਹਦੇ ਸੀ। ਭਾਈ ਬਿਧੀ ਚੰਦ ਅੱਜ ਪੰਕਤੀ ਪਤਾ ਕਿਹੜੀ ਪੜ੍ਹ ਰਿਹਾ? ਉਹ ਮੁਸਲਮਾਨ ਨੇ ਸੁਣ ਲਈ, ਫਕੀਰ ਨੇ। ਜਿੱਥੇ ਮਹਾਰਾਜ ਰੁਕੇ ਮੁਸਲਮਾਨ ਫਕੀਰ ਦੀ ਕੁੱਲੀ ਹੈ, ਉਹ ਦਿਓ ਮੁਸਲਮਾਨ ਨੇ ਸੁਣਨ ਤੋਂ ਬਾਅਦ ਭਾਈ ਬਿਧੀ ਚੰਦ ਨੂੰ ਸਵਾਲ ਕੀਤਾ, ਪੰਕਤੀ ਕੀ ਪੜ੍ਹ ਰਹੇ ਨੇ? ਇੱਕੋ ਹੀ ਪੰਕਤੀ ਵਾਰ-ਵਾਰ ਕਿ ਨਾਨਕ ਕੱਚੜਿਆਂ ਸਿਉ ਤੋੜ। ਪੜੋ, ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵਨ ਦੇ ਵਿਛੜੇ ਓਏ ਮੁਆ ਨਾ ਜਾਹੀ ਛੋੜ। ਉਹ ਮੁਸਲਮਾਨ ਸੁਣ ਰਿਹਾ, ਚੰਗੀ ਤਰ੍ਹਾਂ ਸੁਣਨ ਤੋਂ ਬਾਅਦ ਜਦੋਂ ਭਾਈ ਬਿਧੀ ਚੰਦ ਉੱਠੇ ਨਾ ਬਾਣੀ ਪੜ੍ਹ ਕੇ, ਉਹਨੇ ਸਵਾਲ ਕੀਤਾ, ਕਹਿੰਦੇ ਉਹ ਭਾਈ ਗੁਰੂ ਕਿਆ ਸਿੱਖਾ, ਇਹ ਠੀਕ ਹੈ ਤੇਰਾ ਗੁਰੂ ਬਲੀ ਹੈ, ਮੈਨੂੰ ਪਤਾ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਮੈਂ ਦਰਸ਼ਨ ਕੀਤੇ, ਪਰ ਜਿਹੜੀ ਤੂੰ ਪੰਕਤੀ ਵਾਰ-ਵਾਰ ਪੜ੍ਹੀ ਨਾ ਮੈਨੂੰ ਸ਼ੱਕ ਹੈ। ਕਹਿੰਦੇ ਕਾਹਦੀ ਸ਼ੱਕ ਹੈ ਜੀ? ਕਹਿੰਦੇ ਸ਼ੱਕ ਇਹ ਹੈ, ਤੂੰ ਕਿਹਾ ਓਏ ਜੀ ਬੰਦੇ ਵਿਛੜੇ ਉਹ ਮੋਇਆ ਨਾ ਜਾਹੀ ਛੋੜ। ਦੁਨੀਆ ਵਿੱਚ ਹਰ ਬੰਦੇ ਨਾਲ ਮਰਨ ਤੋਂ ਬਾਅਦ ਦੁਨੀਆ ਦਾ ਰਿਸ਼ਤਾ ਟੁੱਟ ਜਾਂਦਾ, ਮਰਨ ਤੋਂ ਬਾਅਦ ਦੁਨੀਆ ਦੇ ਹਰ ਬੰਦੇ ਦਾ ਰਿਸ਼ਤਾ ਟੁੱਟ ਜਾਂਦਾ ਹੈ, ਪਰ ਮੂਇਆਂ ਨਾ ਜਾਹੀ ਛੋੜ, ਮਰਨ ਤੋਂ ਬਾਅਦ ਵੀ ਕੋਈ ਛੱਡਦਾ ਨਹੀਂ। ਉਹ ਕੌਣ ਹੈ?
ਮਰਨ ਤੋਂ ਬਾਅਦ ਵੀ ਮਿੱਤਰਤਾ ਟੁੱਟਦੀ ਨਹੀਂ, ਮਰਨ ਤੋਂ ਬਾਅਦ ਵੀ ਕੋਈ ਦਰਗਾਹ ਤੱਕ ਮਿੱਤਰਤਾ ਨਿਭਾਉਂਦਾ ਹੈ। ਲੋਕਾਂ ਦੀ ਮਿੱਤਰਤਾ ਕਬਰਸਤਾਨ ਤੱਕ ਹੈ, ਲੋਕਾਂ ਦੀ ਰਿਸ਼ਤੇਦਾਰੀ ਸ਼ਮਸ਼ਾਨ ਘਾਟ ਤੱਕ ਹੈ, ਸਰੀਰ ਮਰਨ ਤੋਂ ਅੱਗੇ ਨਹੀਂ ਕੋਈ ਜਾ ਸਕਦਾ। ਉਹ ਕੌਣ ਹੈ ਜਿਹੜਾ ਮੋਇਆ ਨਾ ਜਾਹੀ ਛੋੜ? ਭਾਈ ਬਿਧੀ ਚੰਦ ਕਹਿੰਦੇ ਉਹ ਗੁਰੂ ਦਾ sant ਹੈ, ਉਹ ਰੱਬ ਦੀ ਬੰਦਗੀ ਵਾਲੇ sant ਨੇ, ਉਹ ਦਰਗਾਹ ਤੱਕ ਜਾਂਦੇ ਨੇ। ਉਹ ਮੁਸਲਮਾਨ ਫਕੀਰ ਕਹਿੰਦਾ ਮੈਂ ਨਹੀਂ ਮੰਨਦਾ, ਮੈਨੂੰ ਇਹ ਬਾਣੀ ਦੀ ਪੰਕਤੀ ਤੇ ਸ਼ੱਕ ਹੈ। ਬਾਬੇ ਬਿਧੀ ਚੰਦ ਦੇ ਅੰਦਰ ਗੁਰੂ ਦੇ ਪ੍ਰਤੀ ਇੰਨਾ ਪਿਆਰ, ਇੰਨੀ ਸ਼ਰਧਾ, ਇੰਨੀ ਨਿਸ਼ਠਾ, ਅੰਦਰ ਰੋਹ ਭਰ ਗਿਆ। ਕਹਿੰਦਾ ਉਹ ਸ਼ੱਕ ਨਾ ਕਰ ਮੇਰੇ ਗੁਰੂ ਦੀ ਬਾਣੀ ਤੇ, ਰੋਸ ਸ਼ੱਕ ਨਾ ਕਰ ਮੇਰੇ ਗੁਰੂ ਦੀ ਬਾਣੀ ਤੇ। ਜੋ ਮੇਰੇ ਗੁਰੂ ਦੀ ਬਾਣੀ ਉਹ ਤ੍ਰੈ ਕਾਲ ਇੱਕ ਇੱਕ ਅੱਖਰ ਸੱਚ ਹੈ। ਤੇ ਜੇ ਰਹੀ ਗੱਲ ਤੇਰੇ ਮਨ 'ਚ ਸ਼ੱਕ ਹੈ, ਮੈਂ ਗੁਰੂ ਦਾ ਇੱਕ ਅਦਨਾ ਜਿਹਾ ਸੇਵਾਦਾਰ ਹਾਂ ਬਿਧੀ ਚੰਦ, ਮੈਂ ਚੋਰੀਆਂ ਕਰਨ ਵਾਲਾ ਚੋਰ ਸੀ, ਅੱਜ ਮੈਨੂੰ ਗੁਰੂ ਨੇ ਆਪਣੇ ਸੀਨੇ ਨਾਲ ਲਾ ਕੇ ਬਿਧੀ ਚੰਦ ਛੀਨਾ ਗੁਰੂ ਦਾ ਸੀਨਾ ਬਣਾਇਆ। ਜਾਂ ਮੈਂ ਆਪਣੇ ਗੁਰੂ ਤੇ ਮਾਣ ਰੱਖ ਕੇ ਕਹਿੰਦਾ, ਮੇਰੇ ਨਾਲ ਵਾਅਦਾ ਕਰ, ਮੈਂ ਤੇਰੇ ਨਾਲ ਵਾਅਦਾ ਕਰਨਾ, ਮੇਰੇ ਨਾਲ ਮਿੱਤਰਤਾ ਰੱਖੀ, ਮੈਂ ਤੇਰੇ ਨਾਲ ਦਰਗਾਹ ਤੱਕ ਜਾਵਾਂਗਾ ਮਰਨ ਲਈ। ਜਿਸ ਦਿਨ ਤੇਰਾ ਸਰੀਰ ਖਤਮ ਹੋਏਗਾ, ਮੈਂ ਵੀ ਉਦਣ ਆਪਣਾ ਸਰੀਰ ਛੱਡਾਂਗਾ, ਜਾਂ ਆਪਣੇ ਗੁਰੂ ਦੀ ਬਾਣੀ ਦੀ ਵਿਆਖਿਆ ਕਰਕੇ ਵਿਖਾਵਾਂਗਾ। ਮੇਰਾ ਤੇਰੇ ਨਾਲ ਵਾਅਦਾ ਰਿਹਾ, ਜਿੱਦਣ ਤੇਰੀ ਉਮਰ ਪੂਰੀ ਹੋਏਗੀ ਮੈਂ ਤੇਰੇ ਨਾਲ ਦਰਗਾਹ ਤੱਕ ਜਾਵਾਂਗਾ। ਉਹ ਕਹਿੰਦਾ ਅੱਛਾ ਵਾਅਦਾ ਪੱਕਾ ਹੈ? ਕਹਿੰਦਾ ਹਾਂ ਵਾਅਦਾ ਰਿਹਾ। ਜਾਂ ਮੈਂ ਗੁਰੂ ਦਾ ਅਦਨਾ ਜਿਹਾ ਸੇਵਾਦਾਰ ਹਾਂ, ਮੈਂ sant ਨਹੀਂ ਹਾਂ ਕੋਈ, ਪਰ ਗੁਰੂ ਦੀ ਬਾਣੀ ਤੇ ਮਾਣ ਰੱਖ ਕੇ ਕਹਿੰਦਾ ਜਿੱਦਣ ਤੇਰੀ ਮੌਤ ਹੋਏਗੀ ਤੇਰੇ ਨਾਲ ਦਰਗਾਹ ਤੱਕ ਜਾ ਕੇ ਦਿਖਾਵਾਂਗਾ। ਸਾਧ ਸੰਗਤ ਇੰਨਾ ਵੱਡਾ ਗੁਰੂ ਤੇ ਮਾਣ ਰੱਖ ਕੇ ਵਾਅਦਾ ਕਰ ਆਇਆ। ਗੁਰੂ ਦੇ ਸਿੱਖ ਨੂੰ ਗੁਰੂ ਤੇ ਮਾਣ ਹੁੰਦਾ ਹੈ। ਜਦੋਂ ਮਾਣ ਰੱਖ ਕੇ ਅਰਦਾਸ ਬੇਨਤੀ ਕਰੋਗੇ, ਗੁਰੂ ਕਦੇ ਮਾਣ ਨਹੀਂ ਟੁੱਟਣ ਦਿੰਦਾ। ਮੇਰਾ ਵਿਸ਼ਵਾਸ ਹੈ ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ, ਆ ਵੱਡੀਆਂ ਉਮਰਾਂ ਵਾਲੇ। ਅੱਗੇ ਪਿੰਡਾਂ ਵਿੱਚ ਜਦੋਂ ਕਿਸੇ ਭਾਈ ਨੇ ਕੋਈ ਆਈਸਕ੍ਰੀਮ ਕੁਲਫੀਆਂ ਵੇਚਣ ਆਉਣਾ ਨਾ ਕੋਈ, ਤਾਂ ਬੱਚੇ ਨੇ ਬਾਹਰ ਗਲੀ 'ਚ ਉਹਨੂੰ ਸੜਕ 'ਚ ਰੋਕ ਕੇ ਕਹਿਣਾ, ਭਾਈ ਇੱਕ ਮਿੰਟ ਰੁਕੀ, ਮੈਂ ਆਪਣੀ ਮਾਂ ਤੋਂ ਪੈਸੇ ਲੈ ਕੇ ਆਇਆ। ਇੱਕ ਮਿੰਟ ਰੁਕੀ, ਮੈਂ ਆਪਣੀ ਬੀਬੀ ਤੋਂ, ਮੰਮੀ ਤੋਂ ਪੈਸੇ ਲੈ ਕੇ ਆਇਆ। ਬੱਚੇ ਨੂੰ ਪਤਾ ਨਹੀਂ ਕਿ ਘਰ ਵਿੱਚ ਪੈਸੇ ਹਨ ਕਿ ਨਹੀਂ, ਪਰ ਉਹਨੂੰ ਆਪਣੀ ਮਾਂ ਤੇ ਵਿਸ਼ਵਾਸ ਹੈ, ਜੇ ਮੈਂ ਮਾਂ ਕੋਲੋਂ ਜਾ ਕੇ ਮੰਗਾਂਗਾ ਉਹ ਮੇਰੀ ਲੋੜ ਪੂਰੀ ਕਰੇਗੀ। ਮਾਂ ਕੋਲ ਪੈਸੇ ਨਾ ਵੀ ਹੋਣ, ਮੈਂ ਇੱਦਾਂ ਦੀਆਂ ਮਾਵਾਂ ਵੇਖੀਆਂ ਜਿਹੜੀਆਂ ਭੜੋਲੀ ਚੋਂ, ਢੋਲ ਚੋਂ ਦਾਣੇ ਕੱਢ ਕੇ ਵੇਚ ਕੇ ਕੁਲਫੀ ਲੈ ਕੇ ਦੇ ਦਿੰਦੀਆਂ ਸੀ। ਪੁੱਤ ਪੈਸੇ ਤਾਂ ਹੈ ਨਹੀਂ, ਆਹ ਲੈ ਕੌਲੀ ਭਰ ਕੇ ਦਾਣਿਆਂ ਦੀ ਲੈ ਜਾ, ਕੁਲਫੀ ਲੈ ਲੈ। ਘਰ ਦੇ ਦਾਣੇ ਵੇਚ ਕੇ ਵੀ ਬੱਚੇ ਨੂੰ ਕੁਲਫੀ ਲੈ ਕੇ ਦੇ ਦਿੰਦੀਆਂ ਸੀ ਮਾਵਾਂ। ਕਿਉਂ? ਬੱਚੇ ਨੇ ਮਾਣ ਰੱਖ ਕੇ ਮੰਗਿਆ। ਉਹ ਸਿੱਖਾ ਬੱਚਾ ਬਣ ਕੇ ਮਾਣ ਰੱਖੀ ਗੁਰੂ ਤੇ, ਜੋ ਮੰਗ ਲਏਗਾ ਗੁਰੂ ਉਹ ਦੇਗਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਅੱਜ ਭਾਈ ਬਿਧੀ ਚੰਦ ਨੇ ਮਾਣ ਰੱਖ ਕੇ ਵਾਅਦਾ ਕਰ ਲਿਆ।
ਥੋੜੇ ਦਿਨਾਂ ਬਾਅਦ ਫਿਰ ਛੇਵੇਂ ਪਾਤਸ਼ਾਹ ਨੂੰ ਦੱਸਿਆ, ਕਹਿੰਦੇ ਮਹਾਰਾਜ ਉਹ ਜਿਹੜੇ ਮੁਸਲਮਾਨ ਕੋ ਆਪਾਂ ਠਹਿਰੇ ਸੀ ਨਾ ਦਿਓਬੰਦ, ਕਹਿੰਦੇ ਮਹਾਰਾਜ ਉਹਨੇ ਸ਼ੱਕ ਕੀਤਾ ਵੀ ਮੂਇਆਂ ਨਾ ਜਾਹੀ ਛੋੜ ਕੋਈ ਹੁੰਦਾ, ਇਹ ਗਲਤ ਹੈ। ਕਹਿੰਦੇ ਮਹਾਰਾਜ ਮੈਂ ਮਾਣ ਰੱਖ ਕੇ ਕਹਿਤਾ ਵੀ ਇਹ ਇੱਕ ਗੁਰੂ ਦੇ ਘਰ ਦਾ ਸੇਵਾਦਾਰ ਤੇਰੇ ਨਾਲ ਵਾਅਦਾ ਕਰਦਾ, ਜਿੱਦਣ ਤੇਰੀ ਉਮਰ ਪੂਰੀ ਹੋਏਗੀ ਤੇਰੇ ਨਾਲ ਮਰਾਂਗਾ, ਤੇਰੇ ਨਾਲ ਦਰਗਾਹ ਤੱਕ ਜਾਵਾਂਗਾ। ਅੱਛਾ, ਦੁਨੀਆ ਕਹਿੰਦੀ ਆ ਵੀ ਤੁਹਾਡੇ ਨਾਲ ਮਰਾਂਗੇ, ਕਸਮਾਂ ਵਾਅਦੇ ਕਰ, ਮਰਦਾ ਨਹੀਂ ਕੋਈ ਵੀ। ਇਹ ਬੰਦਗੀ ਵਾਲੇ ਨੇ। ਕਹਿੰਦੇ ਜਾਂ ਫਿਰ ਤੇਰੇ ਨਾਲ ਮੈਂ ਵਾਅਦਾ ਕੀਤਾ, ਮੈਂ ਦਰਗਾਹ ਤੱਕ ਜਾ ਕੇ ਦਿਖਾਵਾਂਗਾ। ਛੇਵੇਂ ਪਾਤਸ਼ਾਹ ਨੂੰ ਕਹਿੰਦਾ ਮਹਾਰਾਜ ਮੈਂ ਵਾਅਦਾ ਕਰ ਲਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚੁੱਪ ਕਰ ਗਏ। ਫਿਰ ਪਾਤਸ਼ਾਹ ਥੋੜੇ ਪਲਾਂ ਬਾਅਦ ਬੋਲੇ, ਕਹਿੰਦੇ ਬਿਧੀ ਚੰਦ ਤੂੰ ਗੁਰੂ ਤੇ ਰੱਖ ਕੇ ਮਾਣ ਵਾਅਦਾ ਕਰ ਲਿਆ, ਜਾਂ ਮੇਰੇ ਗੁਰੂ ਨਾਨਕ ਦੇ ਘਰੋਂ ਤੇਰਾ ਮਾਣ ਨਹੀਂ ਕਦੇ ਟੁੱਟੇਗਾ, ਤੇਰਾ ਕੀਤਾ ਵਾਅਦਾ ਪੂਰਾ ਕਰਾਵਾਂਗੇ। ਇਸ ਗੁਰੂ ਨਾਨਕ ਦੇ ਘਰੋਂ ਤੇਰਾ ਕਦੇ ਮਾਣ ਨਹੀਂ ਟੁੱਟਣ ਦਿਆਂਗੇ, ਤੇਰਾ ਕੀਤਾ ਵਾਅਦਾ ਪੂਰਾ ਕਰਾਵਾਂਗੇ। ਵਕਤ ਲੰਘਿਆ, ਦੋ ਸਾਲ, ਚਾਰ ਸਾਲ, ਛੇ ਸਾਲ, ਦਸ ਸਾਲ ਗੁਜ਼ਰ ਗਏ। ਭਾਈ ਬਿਧੀ ਚੰਦ ਦੀ ਅਵਸਥਾ ਬ੍ਰਹਮ ਗਿਆਨੀਆਂ ਵਾਲੀ ਬਣਾਈ ਫਿਰ ਗੁਰੂ ਨੇ, ਬ੍ਰਹਮ ਗਿਆਨ ਵਾਲੀ। ਭਾਈ ਬਿਧੀ ਚੰਦ ਫਿਰ ਬਾਬਾ ਬਿਧੀ ਚੰਦ ਐਸੇ ਬਣੇ ਕਿ ਬ੍ਰਹਮ ਗਿਆਨ ਦੀ ਅਵਸਥਾ। ਕੀਰਤਪੁਰ ਸਾਹਿਬ ਬੈਠਿਆਂ ਬਾਬੇ ਬਿਧੀ ਚੰਦ ਨੂੰ ਗਿਆਨ ਹੋ ਗਿਆ। ਹੱਥ ਜੋੜ ਕੇ ਕਿਹਾ, ਪਾਤਸ਼ਾਹ ਉਹ ਫਕੀਰ ਬਿਮਾਰ ਪੈ ਗਿਆ, ਪਾਤਸ਼ਾਹ ਉਹ ਮੁਸਲਮਾਨ ਬਿਮਾਰ ਪਿਆ ਫਕੀਰ, ਉਹਦੀ ਉਮਰ ਨੇੜੇ ਲੱਗ ਗਈ ਹੈ, ਅੱਜ ਤੋਂ ਦਸਾਂ ਦਿਨਾਂ ਬਾਅਦ ਉਹਨੇ ਮਰ ਜਾਣਾ, ਮਹਾਰਾਜ ਮੈਨੂੰ ਆਗਿਆ ਦਿਓ, ਮੈਂ ਉਹਦੇ ਨਾਲ ਕੀਤਾ ਵਾਅਦਾ ਪੂਰਾ ਕਰਨਾ। ਪਾਤਸ਼ਾਹ ਖੁਸ਼ ਹੋ ਗਏ। ਬਿਧੀ ਚੰਦ ਤੈਨੂੰ ਪਤਾ ਲੱਗ ਗਿਆ ਕਿ ਉਹਦੀ ਉਮਰ ਪੂਰੀ ਹੋ ਗਈ? ਕਿੰਨੀ ਵੱਡੀ ਗੱਲ ਹੈ, ਸੈਂਕੜੇ ਮੀਲ ਬੰਦਾ ਦੂਰ ਬੈਠਾ ਤੇ ਬੰਦਗੀ ਵਾਲਿਆਂ ਨੂੰ ਪਤਾ ਲੱਗ ਜਾਂਦਾ ਵੀ ਉਹਦੀ ਉਮਰ ਪੂਰੀ ਹੋ ਗਈ। ਇੱਥੋਂ ਤੱਕ ਹੈ। ਗੁਰਮਤ ਬਹੁਤ ਵੱਡੀ ਚੀਜ਼ ਹੈ। ਮੈਂ ਇਹਦੇ ਉੱਤੇ ਤੁਹਾਨੂੰ ਬਹੁਤ ਕੁਝ ਬਾਣੀ ਵਿੱਚੋਂ ਸੁਣਾ ਸਕਦਾ। ਤੁਸੀਂ ਇੱਕ ਪੰਕਤੀ ਭਾਈ ਗੁਰਦਾਸ ਜੀ ਦੀ ਪੜ੍ਹੋਗੇ, ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦੇਸਾਈ। ਤੇ ਕੱਲਾ ਗੁਰੂ ਨਾਨਕ ਸਾਹਿਬ ਮਹਾਰਾਜ ਬਾਰੇ ਨਹੀਂ, ਐਦਾਂ ਦੀ ਪੰਕਤੀ ਇੱਕ ਮੁਸਲਮਾਨ ਫਕੀਰ ਵਾਸਤੇ ਵੀ ਆਈ ਹੈ ਕਿ ਵੇਖੈ ਧਿਆਨ ਲਗਾਏ ਕਰ ਇੱਕ ਫਕੀਰ ਵੱਡਾ ਮਸਤਾਨਾ। ਜਦੋਂ ਮਹਾਰਾਜ ਬਗਦਾਦ ਗਏ, ਪੀਰ ਦਸਤਗੀਰ ਧਿਆਨ ਲਾ ਕੇ ਵੇਖਦਾ ਕਿ ਬਗਦਾਦ ਤੋਂ ਬਾਹਰ ਕੌਣ ਬੈਠਾ ਹੈ। ਉਹਨੇ ਧਿਆਨ ਲਾ ਕੇ ਵੇਖ ਕੇ ਆਪਣੇ ਮੁਰੀਦਾਂ ਨੂੰ ਕਹਿਤਾ, ਇੱਕ ਫਕੀਰ ਬੈਠਾ ਪਿੰਡ ਸ਼ਹਿਰ ਤੋਂ ਬਾਹਰ, ਉਹਦੇ ਕੋਲ ਜਾ ਕੇ ਆਓ। ਵੇਖੈ ਧਿਆਨ ਲਗਾਏ ਕਰ ਇੱਕ ਫਕੀਰ ਵੱਡਾ ਮਸਤਾਨਾ, ਇੱਕ ਬਾਬਾ ਅਕਾਲ ਰੂਪ ਦੂਜਾ ਰਬਾਬੀ ਮਰਦਾਨਾ। ਉਹ ਫਕੀਰ ਨੇ ਧਿਆਨ ਲਾ ਕੇ ਵੇਖ ਲਿਆ ਮਹਾਰਾਜ ਨੂੰ ਇੰਨੀ ਦੂਰ। ਬੰਦਗੀ ਵਾਲੇ ਇੱਥੇ ਬੈਠੇ ਸੈਂਕੜੇ ਮੀਲ ਦੇਖ ਸਕਦੇ ਨੇ ਕੀ ਹੋ ਰਿਹਾ।
ਇੱਥੇ ਬੈਠੇ ਸੈਂਕੜੇ ਮੀਲ ਦੂਰ ਸੁਣ ਸਕਦੇ ਨੇ ਕੌਣ ਉਹਨਾਂ ਬਾਰੇ ਕੀ ਕਹਿ ਰਿਹਾ। ਮੈਂ ਇਹੋ ਜਿਹੇ ਸਾਧੂਆਂ ਦੇ ਦਰਸ਼ਨ ਕੀਤੇ, ਰਸਤੇ 'ਚ ਜਾਂਦੇ ਉਹਨਾਂ ਬਾਰੇ ਗੱਲਾਂ ਕੀਤੀਆਂ, ਜਦੋਂ ਉੱਥੇ ਪਹੁੰਚੋਗੇ ਜਾਂਦਿਆਂ ਮੂੰਹ ਤੇ ਬੋਲਣਗੇ ਵੀ ਆਹ ਗੱਲ ਕਰਦੇ, ਜਾਂਦਿਆਂ ਮੂੰਹ ਤੇ ਬੋਲ ਦੇਣਗੇ, ਐਡੀ ਦੂਰੋਂ ਸੁਣ ਲੈਂਦੇ ਨੇ ਉਹ। ਇਹਨੂੰ ਪਾਤਸ਼ਾਹ ਦੀ ਬਾਣੀ ਨੇ ਵੀ ਕਿਹਾ ਕਿ ਅੱਖੀਂ ਵਾਜੋਂ ਵੇਖਣਾ ਬਿਨ ਕੰਨਾਂ ਸੁਣਨਾ। ਸਾਡੀਆਂ ਅੱਖਾਂ ਤਾਂ ਉੱਥੇ ਤੱਕ ਵੇਖ ਸਕਦੀਆਂ ਬਸ, ਸਾਧੂ ਦੇ ਧਿਆਨ ਦੀ ਅੱਖ ਸੈਂਕੜੇ ਮੀਲ ਤੱਕ, ਇੱਥੇ ਬੈਠਿਆਂ ਵਿਦੇਸ਼ 'ਚ ਵੀ ਵੇਖ ਸਕਦੀ ਹੈ। ਅੱਖੀਂ ਵਾਜੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਵਾਜੋਂ ਚੱਲਣਾ ਬਿਨ ਹੱਥੀਂ ਕਰਨਾ, ਜੀਭੇ ਵਾਜੋਂ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੈ ਤਉ ਖਸਮੈ ਮਿਲਣਾ। ਬਿਧੀ ਚੰਦ ਨੇ ਕਿਹਾ ਮਹਾਰਾਜ ਮੈਂ ਵਾਅਦਾ ਨਿਭਾਉਣਾ। ਉਹ ਮੁਸਲਮਾਨ ਫਕੀਰ ਨੂੰ ਪਤਾ ਲੱਗ ਜਾਵੇ sant ਹੁੰਦਾ ਕੋਈ। ਪਾਤਸ਼ਾਹ ਨੇ ਫਿਰ ਆਗਿਆ ਦਿੱਤੀ, ਭਰੇ ਦਰਬਾਰ ਵਿੱਚ ਬਿਧੀ ਚੰਦ ਨੂੰ ਸਿਰੋਂ ਪਾਉ ਦਿੱਤਾ, ਸਿਰ ਤੋਂ ਪੈਰਾਂ ਤੱਕ। ਭਰੇ ਦਰਬਾਰ ਵਿੱਚ ਗਲ ਨਾਲ ਲਾ ਕੇ ਮਾਣ ਦਿੱਤਾ ਬਿਧੀ ਚੰਦ ਨੂੰ। ਤੋਰਨ ਲੱਗਿਆਂ ਕਿਹਾ ਬਿਧੀ ਚੰਦ ਚੱਲ ਤੈਨੂੰ ਵਿਦਿਆ ਕਰ ਆਈਏ, ਤੂੰ ਸਦਾ ਵਾਸਤੇ ਚੱਲੇ ਸਾਡੇ ਕੋਲੋਂ ਸਰੀਰ ਕਰਕੇ, ਚੱਲ ਤੈਨੂੰ ਵਿਦਿਆ ਕਰ ਆਈਏ। ਚੱਲ ਪਏ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੁਰ ਪਏ ਨਾਲ ਘੋੜੇ ਤੇ ਸਵਾਰ। ਇੱਕ ਮੀਲ, ਦੋ ਮੀਲ, ਚਾਰ ਮੀਲ ਲੰਘ ਗਏ। ਬਿਧੀ ਚੰਦ ਕਹਿੰਦਾ ਮਹਾਰਾਜ ਹੁਣ ਮੁੜ ਜਾਓ ਪਿੱਛੇ, ਮਹਾਰਾਜ ਹੁਣ ਕੀਰਤਪੁਰ ਸਾਹਿਬ ਤੋਂ ਬਹੁਤ ਦੂਰ ਆ ਗਏ ਆਪਾਂ, ਹੁਣ ਤਾਂ ਮਹਾਰਾਜ ਨਾਹਨ ਦੀਆਂ ਪਹਾੜੀਆਂ ਸ਼ੁਰੂ ਹੋਣ ਲੱਗੀਆਂ, ਮੁੜ ਜਾਓ। ਛੇਵੇਂ ਪਾਤਸ਼ਾਹ ਨੇ ਕਿਹਾ ਬਿਧੀ ਚੰਦ ਥੋੜੀ ਦੂਰ ਹੋਰ ਚੱਲਦੇ ਨਾ ਆਪਾਂ ਗੱਲਾਂ ਕਰ ਗੱਲਾਂ ਕਰਦੇ ਰਹੇ। ਨਾਲ ਸਿੱਖ ਨੇ। ਪਾਤਸ਼ਾਹ ਕਹਿੰਦੇ ਤੂੰ ਦੁਸ਼ਾਲੇ ਲੈ ਕੇ ਆਇਆ ਸੀ ਬਿਧੀ ਚੰਦ, ਬਿਧੀ ਚੰਦ ਤੂੰ ਘੋੜੇ ਲਿਆਂਦੇ ਸੀ ਇੱਕ ਵਾਰ। ਉਹ ਬਿਧੀ ਚੰਦ ਯਾਦ ਹੈ ਤੂੰ ਇੱਕ ਵਾਰ ਬਲਦੀ ਭੱਠ ਵਿੱਚ ਵੜ ਗਿਆ ਸੀ। ਬਿਧੀ ਚੰਦ ਰੋ ਕੇ ਕਹਿੰਦਾ ਮਹਾਰਾਜ ਸਭ ਕੁਝ ਤੁਸੀਂ ਕਰਾਇਆ, ਮੈਂ ਕੋਈ ਸੇਵਾ ਨਹੀਂ ਕੀਤੀ, ਇਹ ਸੇਵਾਵਾਂ ਤੁਸੀਂ ਮੇਰੇ ਤੋਂ ਕਰਵਾਈਆਂ ਨੇ। ਪਾਤਸ਼ਾਹ ਮੈਂ ਤਾਂ ਇੱਕ ਚੋਰ ਸੀ, ਇੱਕ ਚੋਰ ਨੂੰ ਗਲ ਨਾਲ ਲਾ ਕੇ ਇੰਨਾ ਉੱਚਾ ਬਣਾਇਆ ਤੁਸੀਂ ਬਣਾਇਆ। ਭਾਈ ਬਿਧੀ ਚੰਦ ਵੈਰਾਗ ਕਰਦੇ ਰਹੇ। ਫਿਰ ਹੱਥ ਜੋੜ ਕੇ ਮਹਾਰਾਜ ਹੁਣ ਮੁੜ ਜਾਓ। ਛੇਵੇਂ ਪਾਤਸ਼ਾਹ ਫਿਰ ਰੁਕ ਗਏ। ਭਾਈ ਬਿਧੀ ਚੰਦ ਨੂੰ ਆਖਰੀ ਵਾਰ ਵੇਖ ਕੇ ਵਿਦਿਆ ਕਰਨ ਲੱਗਿਆਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅੱਖਾਂ ਭਰ ਕੇ ਵੈਰਾਗ ਦੀਆਂ, ਮਨ ਭਰ ਕੇ ਕਹਿੰਦੇ ਬਿਧੀ ਚੰਦ ਤੈਨੂੰ ਭੇਜਣ ਨੂੰ ਜੀ ਨਹੀਂ ਕਰਦਾ, ਬਿਧੀ ਚੰਦ ਤੈਨੂੰ ਤੋਰਨ ਨੂੰ ਜੀ ਨਹੀਂ ਕਰਦਾ। ਰੋ ਕੇ ਬਾਬੇ ਬਿਧੀ ਚੰਦ ਨੇ ਕਿਹਾ ਸਤਿਗੁਰੂ ਮੇਰੇ ਵਰਗੇ ਸੈਂਕੜੇ ਹਜ਼ਾਰਾਂ ਸਿੱਖ ਨੇ ਤੁਹਾਡੇ ਕੋਲ, ਰੋਵਾਂ ਤਾਂ ਮੈਂ ਕਿ ਤੁਹਾਡੇ ਵਰਗਾ ਮੈਨੂੰ ਗੁਰੂ ਨਹੀਂ ਮਿਲਣਾ, ਮੇਰੇ ਵਰਗੇ ਤਾਂ ਹਜ਼ਾਰਾਂ ਹੀ ਸਿੱਖ ਨੇ ਤੁਹਾਡੇ ਕੋਲ।
ਕਿਸੇ ਦੇ ਸਿਰ ਤੇ ਹੱਥ ਰੱਖ ਦੋ, ਤੁਸੀਂ ਉਹਨੂੰ ਬਿਧੀ ਚੰਦ ਵਰਗਾ ਬਣਾ ਦਿਓ। ਮੇਰੇ ਵਰਗੇ ਹਜ਼ਾਰਾਂ ਨੇ ਤੁਹਾਡੇ ਕੋਲ, ਮਹਾਰਾਜ ਤੁਸੀਂ ਕਿਉਂ ਰੋਂਦੇ ਹੋ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਘੁੱਟ ਕੇ ਗਲ ਨਾਲ ਲਾ ਲਿਆ, ਵਿਰਾਗ ਨਾਲ ਮਨ ਭਰ ਕੇ ਕਿਹਾ, ਬਿਧੀ ਚੰਦਾ, ਜੇ ਮੇਰੇ ਵਰਗਾ ਗੁਰੂ ਨਹੀਂ ਤੈਨੂੰ ਮਿਲਣਾ, ਇਹ ਵੀ ਸਚਾਈ ਹੈ, ਤੇਰੇ ਵਰਗਾ ਸਿੱਖ ਵੀ ਨਹੀਂ ਮੈਨੂੰ ਮਿਲਣਾ। ਇੰਨਾ ਪਿਆਰ ਗੁਰੂ ਵੀ ਸਿੱਖ ਨੂੰ ਕਰਦਾ ਹੈ। ਪਾਤਸ਼ਾਹ ਨੇ ਵਿਦਿਆ ਕੀਤਾ। ਬਿਧੀ ਚੰਦ ਤਿੰਨ ਦਿਨ ਬਾਅਦ ਪਹੁੰਚੇ ਉਹ ਦਿਓਬੰਦ, ਉਹ ਧਰਤੀ ਤੇ, ਉਸ ਫਕੀਰ ਕੋਲ ਰਹੇ। ਜਿੱਦਣ ਫਕੀਰ ਦਾ ਅੰਤਲਾ ਸਵਾਸ ਆਇਆ, ਉਦਣ ਬਾਬੇ ਬਿਧੀ ਚੰਦ ਨੇ ਆਪਣੇ ਸਵਾਸ ਛੱਡੇ। ਦੋਵਾਂ ਦੀਆਂ ਰੂਹਾਂ ਇਕੱਠੀਆਂ ਦਰਗਾਹ ਵਿੱਚ ਗਈਆਂ, ਇਸ ਵਾਸਤੇ ਕਿ ਲੈ ਵੀ ਤੈਨੂੰ ਆਹ ਪੰਕਤੀ ਦੀ ਵਿਆਖਿਆ ਕਰਨੀ ਹੈ ਕਿ ਉਹ ਮੋਇਆਂ ਨਾ ਜਾਈ ਛੋੜ, ਤੇਰੇ ਨਾਲ ਵਾਅਦਾ ਕੀਤਾ ਜਾਂ ਮਰਨ ਤੋਂ ਬਾਅਦ ਵੀ ਨਹੀਂ ਛੱਡਾਂਗੇ, ਤੈਨੂੰ ਦਰਗਾਹ ਤੱਕ ਲੈ ਕੇ ਜਾਵਾਂਗੇ, ਰੱਬ ਦੀ ਦਰਗਾਹ ਤੱਕ। ਬਾਬਾ ਬਿਧੀ ਚੰਦ ਉਸੇ ਦਿਨ ਸਰੀਰ ਛੱਡ ਕੇ ਉਹਦੇ ਨਾਲ ਗਏ। ਸਾਧ ਸੰਗਤ, ਕੱਚੇ ਦੁਨੀਆ ਵਿੱਚ ਛੱਡ ਜਾਂਦੇ ਨੇ, ਪੱਕੇ ਦਰਗਾਹ ਤੱਕ ਵੀ ਨਿਭ ਜਾਂਦੇ ਨੇ। ਜੇ ਤੁਸੀਂ ਬੰਦਗੀ ਵਾਲਿਆਂ ਦੀ ਸੰਗਤ ਕਰੋਗੇ, ਇਹ ਸਚਾਈ ਹੈ, ਜਪਣ ਵਾਲੇ ਦੀ ਜਾਮਣੀ ਦਰਗਾਹ ਤੱਕ ਪੈਂਦੀ ਹੈ। ਹਾਂ, ਆਪਾਂ ਬੰਦਗੀ ਨਹੀਂ ਕਰ ਸਕਦੇ, ਪਰ ਬੰਦਗੀ ਕਰਨ ਵਾਲਿਆਂ ਤੋਂ ਬਲਿਹਾਰ ਜਾਈਏ। ਅਬ ਬਰਸੀ ਆਪਾਂ ਕਿਉਂ ਮਨਾ ਰਹੇ ਹਾਂ? ਪੱਚੀ ਸਾਲ ਹੋ ਗਏ, ਇੱਕੋ ਹੀ ਮਕਸਦ ਇੱਥੇ ਤੁਹਾਡੇ ਆਉਣ ਦਾ। ਸੱਜਣੋ, ਅਰਦਾਸ ਕਰਕੇ ਜਾਇਓ, ਹੇ ਸਤਿਗੁਰੂ, ਤੇਰੇ ਬੰਦਗੀ ਵਾਲਿਆਂ ਨੂੰ ਯਾਦ ਕਰਨ ਲਈ ਬੈਠੇ ਆ, ਕਿਰਪਾ ਕਰੋ ਸਾਡਾ ਨਿਤਨੇਮ ਪੱਕਾ ਕਰ ਦਿਓ, ਕਿਰਪਾ ਕਰੋ ਸਾਡਾ ਜਪਜੀ ਸਾਹਿਬ ਪੱਕਾ ਕਰ ਦਿਓ, ਕਿਰਪਾ ਕਰੋ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਪਣ ਵਾਲਿਆਂ ਨੂੰ ਯਾਦ ਕਰਨ ਲਈ ਬੈਠੇ, ਕਿਤੇ ਅਸੀਂ ਵੀ ਜਪਣ ਲੱਗ ਜਾਈਏ। ਸਤਨਾਮ ਸ੍ਰੀ waheguru waheguru. ਨਾਮ ਉੱਥੇ ਕੰਮ ਆਏ ਜਿੱਥੇ ਅਕਲ ਕੰਮ ਨਹੀਂ ਆਉਂਦੀ, ਜਿੱਥੇ ਪੈਸਾ ਕੰਮ ਨਹੀਂ ਕਰਦਾ, ਜਿੱਥੇ ਬੰਦੇ ਦੇ ਬੰਦੇ ਕੰਮ ਨਹੀਂ ਆਉਂਦੇ। ਤਿੰਨ ਚੀਜ਼ਾਂ ਦਾ ਮਾਣ ਹੁੰਦਾ ਬੰਦੇ ਨੂੰ। ਮੇਰੇ ਮਗਰ ਬੰਦੇ ਬਹੁਤ ਨੇ, ਮੇਰੇ ਕੋਲ ਪੈਸਾ ਬਹੁਤ ਹੈ, ਮੇਰੇ ਕੋਲ ਅਕਲ ਬਹੁਤ ਹੈ, ਪਰ ਯਾਦ ਰੱਖਿਓ ਅੱਤ ਮੁਸ਼ਕਲ ਵਿੱਚ ਤਿੰਨੇ ਚੀਜ਼ਾਂ ਕੰਮ ਨਹੀਂ ਆਉਂਦੀਆਂ। ਇੱਕੋ ਹੀ ਚੀਜ਼ ਕੰਮ ਆਉਂਦੀ ਹੈ, ਰੱਬ ਦਾ ਜਪਿਆ ਨਾਮ। ਉਹਨੂੰ ਮਹਾਰਾਜ ਨੇ ਕਿਹਾ, ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਹਿ ਉਧਾਰੀ। ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ। ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਲੱਗੈ ਨਾ ਤੱਤੀ ਵਾਓ। ਆਓ ਜਪਣ ਵਾਲਿਆਂ ਤੋਂ ਬਲਿਹਾਰ ਜਾਈਏ। ਫਿਰ ਪਿਆਰ ਨਾਲ ਇੱਕ ਵਾਰ ਪੜੋ। ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾ।